ਰੱਸਾ ਦੇਨੀ ਤੇਰੇ ਗਲ 'ਚ ਪਹਿਲਾਂ ਫਾਹ, ਹੈਂ? ਸਿਵਿਆਂ 'ਚ ਲੱਤਾਂ ਵੀ ਸਿਵਿਆਂ 'ਚ।
ਲੈ ਫੋਨ ਵੇਖੀਏ, ਕੋਈ ਖਬਰਾਂ ਖੁਬਰਾਂ ਸੁਣੀਏ, ਕੋਈ ਖਬਰਾਂ ਆਉਂਦੀਆਂ ਤੇ। ਟੀਵੀ 'ਚ ਪੈਸੇ ਮੁੱਕੇ ਆ। ਕਿੰਨੇ ਦਿਨ ਹੋ ਗਏ ਇਹਨਾਂ ਨੂੰ ਆਖਣ ਦੇ, ਟੀਵੀ 'ਚ ਪੈਸੇ ਪਾ ਦਿਓ, ਵਾਹਵਾ ਖਬਰਾਂ ਖੁਬਰਾਂ ਸੁਣ ਲਈਦੀਆਂ। ਪਰ ਕਿੱਥੇ, ਇਹਨਾਂ 'ਚ ਪਵਾ ਲੈਂਦੇ ਆ ਆਪਣਿਆਂ 'ਚ ਤੇ ਬਸ। ਉਹ ਵੀ ਦੋਵੇਂ ਜਾਣੀਆਂ ਸਾਰਾ ਦਿਨ ਫੋਨ ਤੇ ਹੀ ਲੱਗੀਆਂ ਰਹਿੰਦੀਆਂ ਵਾ। ਆਹ ਵੇ ਕਿੱਦਾਂ ਪੇਕਿਆਂ ਦੀਆਂ ਵਿੱਚ ਫੋਟੋਆਂ ਰੱਖੀਆਂ ਵਾ, ਕਿੱਦਾਂ ਵੇ ਸਾਰੇ ਕੀ ਵੇ ਲੈ, ਆ ਭਰਜਾਈ ਓ ਇਹਦੀ, ਆ ਜਿਹੜੀ ਪੰਮੋ ਦੀ, ਆ ਮਾਂ ਈ, ਆ ਭੈਣ ਈ, ਹੈਂ, ਕਿੱਡੀਆਂ ਪਵਾ ਪਵਾ ਰੱਖੀਆਂ ਵਿੱਚ ਫੋਟੋਆਂ। ਆ ਫੋਨ ਤੇ ਉਹਦਾ ਹੀ ਆ, ਪੰਮੋ ਦਾ ਹੀ।
ਕੀ ਕਰੀ ਜਾਂਦੇ ਮੰਮੀ?
ਕਰਨਾ ਕੀ ਆ? ਆਹ ਤੇਰਾ ਸਾਰਾ ਫੋਨ ਹੀ ਤੂੰ ਆਪਦੇ ਪੇਕਿਆਂ ਨਾਲ ਭਰਿਆ ਵਾ, ਹੈਂ?
ਮੰਮੀ, ਫੋਨ ਪੇਕਿਆਂ ਦਾ ਤੇ ਪੇਕਿਆਂ ਨੇ ਭਰਨਾ ਸੀ।
ਲੈ, ਪੇਕਿਆਂ ਦਾ ਫੋਨ ਕਿਉਂ? ਫੋਨ ਤੇ ਮੇਰੇ ਮੁੰਡੇ ਨੇ ਲੈ ਕੇ ਦਿੱਤਾ ਤੇ ਪੇਕਿਆਂ ਦਾ ਕਿੱਥੋਂ ਫੋਨ ਆ ਗਿਆ?
ਉਹ ਕਹਿ ਦੋ ਨਾ ਵੀ ਤੁਹਾਨੂੰ ਗੁੱਸਾ ਆਇਆ ਵੀ ਮੇਰੀ ਫੋਟੋ ਨਹੀਂ ਵਿੱਚ ਕੋਈ ਨਿਕਲੀ, ਹੈਂ?
ਸੱਸਾਂ ਕਿੱਥੇ ਚੰਗੀਆਂ ਲੱਗਦੀਆਂ ਵਾ? ਸੱਸਾਂ ਦੀਆਂ ਤਾਂ ਕੰਧਾਂ ਤੇ ਫੋਟੋਆਂ ਚੰਗੀਆਂ ਲੱਗਦੀਆਂ, ਫੋਟੋਆਂ ਚੰਗੀਆਂ ਲੱਗਦੀਆਂ ਤੁਹਾਨੂੰ। ਓਦਾਂ ਥੋੜੀ ਫੋਨਾਂ।
ਮੈਂ ਨਹੀਂ ਆਖਿਆ, ਮੈਂ ਤੁਹਾਨੂੰ ਇਹ ਗੱਲ ਆਖੀ ਸੀ ਕਿ ਕੰਧਾਂ ਤੇ ਫੋਟੋਆਂ ਚੰਗੀਆਂ ਲੱਗਦੀਆਂ। ਮੈਂ ਤਾਂ ਤੁਸੀਂ ਮੈਨੂੰ ਕਹੀ
ਵੱਸ ਨਹੀਂ ਚੱਲਦਾ ਤੇਰਾ, ਟੰਗ ਦਵੇਂ, ਸੁੱਤੀ ਪਈ ਦਾ ਗਲ ਘੁੱਟ ਦੇ। ਮੈਨੂੰ ਪਤਾ ਵੇਖ ਵੇਖ ਕੇ ਮੂੰਹ ਸਿੱਧੇ ਜਿਹੇ ਵੱਟਦੀ ਰਹਿੰਦੀ, ਮੇਰੇ ਕੋਲੋਂ ਜੋ ਲੰਘਦੀ ਆ। ਮੇਰੀ ਸੁਣ ਗੱਲ, ਉਹ ਬੀਬੀ ਨੇ ਸਵੇਰ ਦੀ ਰੋਟੀ ਖਾਧੀ ਆ ਨਾ, ਤੇ ਭਾਂਡੇ ਵੀ ਉੱਥੇ ਪਏ, ਤੁਹਾਡਾ ਫਰਜ਼ ਨਹੀਂ ਬਣਦਾ ਚੁੱਕਣ ਦਾ? ਤੁਹਾਡੀ ਦਾਦੀ ਸੱਸ ਆ, ਕੋਈ ਸ਼ਰਮ ਕਰਿਆ ਕਰੋ।
ਕੰਮ ਨਹੀਂ, ਮੈਂ ਘੜੀ ਕੁ ਸੌਂਦੀ, ਮੈਂ ਕਿਹਾ ਚੱਲ ਘੜੀ ਲੰਮੇ ਪੈ ਲੈਂਦੀ ਸੀ।
ਲੱਤਾਂ ਤੇਰੀਆਂ ਤਾਂ ਲੱਤਾਂ ਦਰਦ ਹੁੰਦੀਆਂ ਹੀ ਰਹਿੰਦੀਆਂ। ਕਿਹੜਾ ਟਾਈਮ ਆ?
ਦੀ ਉੱਠੀ ਆ ਮੈਂ 4 ਵਜੇ ਦੀ।
4 ਵਜੇ ਉੱਠ ਕੇ ਕੀ ਉੱਥੇ ਅੰਤਰਾ ਪੀਣ ਕੀਤਾ ਜਿਹੜਾ ਤੂੰ 4 ਵਜੇ ਦੀ ਉੱਠੀ?
ਉਸ ਨਿੱਕਾ ਨਿੱਕਾ ਕੰਮ ਵੀ ਕਰਨਾ ਹੀ ਪੈਂਦਾ। ਤੁਸੀਂ ਤੇ ਉੱਠਦੇ 6 ਵਜੇ, 7 ਵਜੇ ਜਾ ਕੇ, ਤੁਸੀਂ ਇਹ ਵੀ ਨਹੀਂ ਆਂਹਦੇ ਲਾਗੋਂ ਚਾਹ ਚੂਹ ਧਰ ਦਈਏ।
ਬੱਲੇ ਬੱਲੇ, ਦੋ ਦੋ ਨੂੰਹਾਂ ਲਿਆਂਦੀਆਂ ਤੇ ਉੱਠ ਕੇ ਕੰਮ ਮੈਂ ਕਰਾਂ।
ਉਹਨੂੰ ਕਹਿ ਲਿਆ ਕਰੋ, ਜਦ ਤੁਸੀਂ ਨਹੀਂ ਕਰਨਾ ਫਿਰ ਪ੍ਰੀਤ ਨੂੰ।
ਚਲੋ ਨਿਆਣੀ ਸਿਆਣੀ ਆ, ਨਿੱਕੀ ਆ, ਅਜੇ ਥੋੜਾ ਚਿਰ ਹੋਇਆ ਵਿਆਹੀ ਆਈ। ਉਹ ਨਿਆਣੀ ਸਿਆਣੀ ਆ, ਕੱਲ ਵਿਆਹੀ ਆਈ ਆ, ਉਹਨੂੰ ਨਹੀਂ ਪਤਾ ਲੱਗਦਾ। ਚੱਲ ਤੂੰ ਉਹਨੂੰ ਨਾਲ ਲੈ ਕੇ ਤੇ ਕੰਮ ਕਰਿਆ ਕਰ, ਨਾਲੇ ਉਹਨੂੰ ਚੱਲ ਪਤਾ ਲੱਗੇ ਵੀ ਕੰਮ ਕਰਨੇ ਕਿੱਦਾਂ।
ਹਾਂ ਮੰਮੀ, ਬੋਲਦੀ ਪਤਾ ਕਿੱਦਾਂ ਭੈੜਾ ਵਾ, ਜੇ ਕਿਤੇ ਉਹਨੂੰ ਅੰਦਰੋਂ ਜਾ ਕੇ ਉਠਾਉਂਦਾ ਵੀ ਆਂਹਦੀ ਤੈਨੂੰ ਤਮੀਜ਼ ਹੈ ਨਹੀਂ, ਤੈਨੂੰ ਫਲਾਣ ਹੈ ਨਹੀਂ।
ਆ ਜਾ ਨੀ ਜਾ।
ਮੈਂ ਤੇ ਉਹਦੇ ਕੋਲ ਜਾਣਾ ਵੀ ਮਨ੍ਹਾ ਵਾ।
ਐਵੇਂ ਬਹੁਤੀਆਂ ਗੱਲਾਂ ਨਾ ਕਰ, ਮੈਂ ਤਾਂ ਕਦੀ ਉੱਚੀ ਬੋਲਦੀ ਨਹੀਂ ਸੁਣੀ ਘਰ ਉਹ।
ਆਹੋ ਚਲੋ, ਜੇ ਤੁਸੀਂ ਨਹੀਂ ਕਰਨਾ, ਉਹਨੂੰ ਤੇ ਕਮ ਸੇ ਕਮ ਕਹਿ ਸਕਦੇ ਲਾਗੇ।
ਮੈਂ ਨਹੀਂ ਕੰਮ ਕਰਨਾ, ਮੈਂ ਦੋ ਦੋ ਲਿਆਂਦੀਆਂ, ਮੈਂ ਕੰਮ ਕਰਨ ਨੂੰ ਨਹੀਂ ਲਿਆਂਦੀਆਂ।
ਮੈਂ ਤੁਹਾਨੂੰ ਕਦੋਂ ਆਖਣ ਡਈ ਮੰਮੀ? ਮੈਂ ਤੇ ਆਖਣ ਡਈ ਵੀ ਪ੍ਰੀਤ ਨੂੰ ਨਾਲ ਕਹਿ ਦਿਆ ਕਰੋ ਤੁਸੀਂ, ਮੇਰੇ ਤੋਂ ਨਹੀਂ ਉਹ ਗੱਲ ਅਖਵਾਉਂਦੀ।
ਤੂੰ ਬੋਲਿਆ ਨਾ ਕਰ ਇੰਨਾ, ਜਿੰਨਾ ਤੂੰ ਬੋਲਦੀ ਆ, ਗੱਲ ਦੀ ਲੜੀ ਨਹੀਂ ਟੁੱਟਣ ਦਿੰਦੀ। ਬਸ। ਮੇਰੀ ਹਰੇਕ ਗੱਲ ਦਾ ਤੇਰੇ ਕੋਲ ਜਵਾਬ ਆ।
ਤੇ ਤੁਸੀਂ ਉਸੇ ਵੇਲੇ ਕਹਿ ਦੋ, ਹਾਂ ਬੋਲਣ ਨਹੀਂ ਦੇਣਾ।
ਭਾਂਡੇ ਚੁੱਕੇ ਸਵੇਰ ਦੇ? ਦੱਸ, ਉੱਥੇ ਪਏ ਕਿ ਨਹੀਂ ਪਏ?
ਚੁੱਕ ਲੈਨੀ ਆ, ਘੜੀ ਲੰਮੇ ਵੀ ਪੈ ਜਾਂਦੇ ਨੇ ਉਹ ਵੀ।
ਅੱਜ ਕੱਲ ਕੌਣ ਲੰਮੇ ਪੈਂਦਾ? ਦਿਨ ਨਿੱਕੇ ਨਿੱਕੇ, ਅੱਜ ਕੱਲ ਕੌਣ ਲੰਮੇ ਪੈਂਦਾ ਵਾ?
ਆਪ ਸਾਰਾ ਦਿਨ ਸੁੱਤੀ ਰਹਿੰਦੀ, ਲੰਮੇ ਪਈ ਰਹਿੰਦੀ।
ਨਾ ਉਹਨੂੰ ਉਠਾਉਣਾ, ਉਹ ਤੜਕੇ ਤੋਂ ਉੱਠ ਕੇ ਅੱਧਾ ਘੰਟਾ ਕੰਮ ਕਰਦਾ।
ਬੋੜ ਬੋੜ ਨਹੀਂ ਕਰਨਾ, ਚੁੱਪ ਕਰਕੇ ਤੇ ਕੰਮ ਕਰ ਲੈ ਜਿਹੜਾ ਤੈਨੂੰ ਮੈਂ ਕਿਹਾ ਵਾ। ਹੁਣ ਲੰਮੇ ਨਾ ਪੈ ਜੀਂ, ਚਾਹ ਘੁੱਟ ਧਰ।
ਉਹ ਤੂੰ ਫੈਵੀਕਵਿਕ ਲੈ ਆਓ ਤੇ ਮੇਰੇ ਮੂੰਹ ਨੂੰ ਲਾ ਦੋ, ਮੈਂ ਚੁੱਪ ਕਰ ਜਾਂ। ਚੁੱਪ ਕਰਕੇ ਗੂੰਗਿਆਂ ਤਰ੍ਹਾਂ ਕੰਮ ਲੱਗੀ ਰਵਾਂ, ਤੁਹਾਨੂੰ ਕਹਾਂ ਨਹੀਂ ਕਰਨਾ।
ਵੇਖ ਲਾ ਕਿੱਦਾਂ ਬੋਲਦੀ ਆ। ਆ ਪ੍ਰੀਤ ਤੇ ਉਹ ਪਤਾ ਨਹੀਂ ਕਿੱਥੇ ਗਈ ਆ। ਥੋੜਾ ਬਹੁਤਾ ਚਲੋ ਉਹ ਵੀ ਕਰਾ ਦਿਆ ਕਰੇ ਇਹਦੇ ਨਾਲ ਕੰਮ। ਇਹਨੂੰ ਇਹ ਤੇ ਐ ਸੜਦੀ ਰਹਿੰਦੀ ਆ ਵੀ ਉਹਨੂੰ ਕੰਮ ਨਹੀਂ ਡਾਹੁੰਦੀ, ਉਹਨੂੰ ਕੰਮ ਨਹੀਂ ਡਾਹੁੰਦੀ। ਦੱਸ ਕਰ ਲੂਗੀ ਕੰਮ? ਮੈਂ ਆਹਨੀ ਅਜੇ ਕੀ ਥੋੜਾ ਚਿਰ ਹੋਇਆ ਅਜੇ ਵਿਆਹ ਹੋਏ ਨੂੰ, ਕੀ ਕੰਮ ਡਾਹੁਣਾ? ਸਾਰੀ ਉਮਰ ਕੰਮ ਹੀ ਕਰਨੇ। ਇਹਨੂੰ ਨਹੀਂ ਸੀ, ਇਹਨੂੰ ਵੀ ਤਾਂ ਸਾਲ ਮੈਂ ਡੇਢ ਡੇਢ ਸਾਲ ਵਿਹਲੀ ਰੱਖਿਆ ਹੀ ਸੀ। ਅੱਜ ਇਹਨੂੰ ਆਪਣੇ ਦਿਨ ਭੁੱਲ ਗਈ, ਹੁਣ ਉਹਦੇ ਨਾਲ ਸ਼ਰੀਕੇ ਕਰਦੀ ਏ। ਚਾਹ ਲਿਆਓ ਘੁੱਟ ਬਣਾ ਕੇ।
ਬਣਾਉਂਦੀ ਮੰਮੀ ਚਾਹ। ਵੇ ਇੱਥੇ ਕਿੰਨਾ ਨਿਆਣੇ ਦਾ ਖਲਾਰਾ ਜਿਹਾ ਵੇ, ਕੀ ਪਾਤਾ।
ਕੀ ਖਲਾਰਾ ਪਾਇਆ ਵਾ? ਨਿਆਣਿਆਂ ਵਾਲੇ ਘਰ ਖਲਾਰਾ ਹੀ ਹੁੰਦੇ ਆ। ਚਾਹ ਬਣਾ ਕੇ ਲਿਆ ਘੁੱਟ ਚੱਜ ਦੀ। ਪ੍ਰੀਤ, ਨੀ ਪ੍ਰੀਤ।
ਹਾਂਜੀ ਮੰਮੀ ਜੀ।
ਕਿੱਥੇ ਅੰਦਰ ਵੜੀ ਰਹਿਨੀ ਆ ਤੂੰ?
ਆ ਮੰਮੀ ਜੀ, ਮੈਂ ਨਾ ਨੇਲ ਪੇਂਟ ਲਾਉਣ ਲੱਗੀ ਸੀ।
ਚੱਲ ਇੱਥੇ ਨਾ ਮੰਜੀ ਛਾਵੇਂ ਕਰ, ਧੁੱਪੇ ਨਹੀਂ ਬਹਿਣਾ। ਆ ਵੇ ਕਿੱਡਾ ਸੋਹਣਾ ਮੂੰਹ ਮੱਥਾ, ਸਾਰਾ ਹੋਰ ਤਰ੍ਹਾਂ ਦਾ ਹੋ ਜਾਣਾ ਵਾ।
ਤਾਂ ਮੰਮੀ ਜੀ, ਮੈਂ ਫੜ ਲੈਣੀ ਇੱਕ ਬੰਨੇ।
ਕੋਈ ਨਹੀਂ, ਕੋਈ ਨਹੀਂ, ਮੈਂ ਫੜ ਲੂੰਗੀ। ਮੈਨੂੰ ਛੱਤੀ ਛੱਤੀ ਗੱਲਾਂ ਪੰਮੋ ਕਰਕੇ ਗਈ।
ਮੰਮੀ ਜੀ। ਹਾਂ। ਮੰਮੀ ਜੀ, ਕਿੰਨੀ ਸੋਹਣੀਆਂ ਨੇਲ ਪੇਂਟਾਂ, ਕਿਹੜੀ ਨੇਲ ਪੇਂਟ ਲਾਵਾਂ?
ਜਿਹੜੀ ਮਰਜ਼ੀ ਲਾ ਲਾ, ਤੈਨੂੰ ਤਾਂ ਸਾਰੀਆਂ ਹੀ ਸੋਹਣੀਆਂ ਲੱਗਦੀਆਂ। ਵੇਖ ਹੱਥ ਕਿੱਡੇ ਸੋਹਣੇ ਆ, ਕਿੱਡੇ ਸੋਹਣੇ ਹੱਥ ਹੈ, ਗੋਰੇ ਚਿੱਟੇ, ਜਿਹੜੀ ਵੀ ਲਾਵੇਂਗੀ ਉਹੀ ਫੱਬ ਜਾਣੀ ਤੈਨੂੰ।
ਮੈਂ ਆਹ ਹਾਂ ਮੰਮੀ ਜੀ, ਆਹ ਜ਼ਿਆਦਾ ਸੋਹਣੀ ਲੱਗਣੀ ਆ ਨਾ ਫਿਰ।
ਹਾਂ, ਆਹ ਲਾ ਟਮਾਟਰ।
ਮੈਂ ਤੁਹਾਡੀ ਲਾ ਕੇ ਦਵਾਂ ਪਹਿਲਾਂ?
ਲਾ ਦੇ, ਮੇਰੀ ਵੀ ਲਾ ਦੇ। ਆ ਵੇ ਨਾ ਕਿੱਡੇ ਸੋਹਣੇ, ਨਹੁੰ ਖਰਾਬ ਜਿਹੀ ਹੋਈ।
ਮੰਮੀ ਜੀ,
ਆਖਣਗੇ ਸੱਸ ਤੇਰੀ ਨਹੁੰ ਪਾਲਸ਼ਾਂ ਲਾ ਕੇ ਰੱਖਦੀ।
ਕੋਈ ਨਹੀਂ ਮੰਮੀ ਜੀ, ਤੁਸੀਂ ਮਾਡਰਨ ਸੱਸ ਹੋ। ਪਿਛਲੀਆਂ ਸੱਸਾਂ ਏਦਾਂ ਪਿਛਲੀਆਂ ਸੱਸਾਂ ਮੰਮੀ ਜੀ ਏਦਾਂ ਕਰਦੀਆਂ ਹੁੰਦੀਆਂ, ਉਹ ਨਹੀਂ ਲਾਉਣਾ, ਆਹ ਨਹੀਂ ਲਾਉਣਾ।
ਮੇਰੇ ਓਦਾਂ ਵੀ ਲੱਥੀ ਹੋਈ। ਮੈਂ ਆਪ ਸ਼ੁਰੂ ਤੋਂ ਹੀ ਲਾਇਆ ਪਾਇਆ ਵਾ। ਆਹ ਇੱਕ ਨਿਕੰਮੀ ਜਿਹੀ ਮਿਲ ਗਈ ਏ, ਨਾ ਕੁਛ ਲਾਵੇ ਨਾ ਕਰੇ। ਤੇ ਮੈਂ ਚਾਹ ਕਿਹਾ ਸੀ ਤੇ ਹੋਰ ਛੱਤੀ ਛੱਤੀ ਗੱਲਾਂ ਚਾਹ ਕਿਹਾ ਸੀ, ਪਤਾ ਨਹੀਂ ਬਣਾਉਂਦੀ ਕਿ ਨਹੀਂ ਬਣਾਉਂਦੀ, ਕੀ ਕਰਨ ਡਈ।
ਕਿੱਥੇ ਗਏ ਨੇ ਉਹ? ਲੈ ਦੀਦੀ ਤੇ ਉਹ ਝਾੜੂ ਲਾਉਂਦੇ ਆ ਵੇ।
ਲੈ।
ਤੁਸੀਂ ਚਾਹ ਉਡੀਕਣ ਡਏ ਉਹਨਾਂ ਦੀ।
ਨੀ ਚਾਹ ਬਣਾ, ਚਾਹ। ਵੇਖ ਲਾ, ਹਾਂ ਵੇਖ ਲਾ, ਇਹਨੇ ਆਪਣੀ ਮਰਜ਼ੀ ਨਾਲ ਹੀ ਕੰਮ ਕਰਨਾ ਵਾ, ਭਾਵੇਂ ਜੋ ਮਰਜ਼ੀ, ਜਿੰਨਾ ਮਰਜ਼ੀ ਮੈਂ ਤੈਨੂੰ ਸਿਰ ਖਪਾਵਾਂ।
ਮੰਮੀ ਜੀ, ਦੀਦੀ ਨੂੰ ਨਾ ਮੈਂ ਲਾਇਆ ਹਿਸਾਬ ਨਾ, ਬੋਲਣ ਬਾਲਣ ਦੀ ਅਕਲ ਨਹੀਂ ਹੈਗੀ।
ਪ੍ਰੀਤ, ਤੂੰ ਉਹਨੂੰ ਮਾੜਾ ਬੋਲੀ ਆ? ਉਹ ਆਂਹਦੀ ਮੈਨੂੰ ਮਾੜਾ ਬੜਾ ਬੋਲਦੀ ਆ।
ਹਾਏ ਮੰਮੀ ਜੀ, ਉਹ ਮੈਨੂੰ ਸਗੋਂ ਮਾੜਾ ਬੋਲਦੇ, ਮੈਂ ਸਗੋਂ ਉਹਨਾਂ ਨੂੰ ਥੋੜੀ ਮਾੜਾ ਬੋਲਦੀ। ਮੈਨੂੰ ਕਹਿੰਦੇ ਉੱਠ ਪਾ, ਉਦੋਂ 7-8 ਵੱਜ ਗਏ ਤੇ ਉੱਤੋਂ ਵੱਜੇ 5। ਝੂਠ ਵੀ ਬੋਲਣ ਦੀ ਆਦਤ ਹੀ ਕਰਾਈ ਜਾਂਦੇ ਰਹਿੰਦੇ।
ਆਹੋ, ਤੇ ਮੈਨੂੰ ਆਂਹਦੀ
ਕੰਮ ਕਰਨਾ ਪੈਂਦਾ ਨਾ ਉਹਨਾਂ ਨੂੰ, ਨਾਲ ਹੀ ਜੀ ਨੂੰ ਕੁਛ ਹੋਣ ਲੱਗ ਜਾਂਦਾ।
ਆਂਹਦੀ ਨਾ ਮੈਨੂੰ ਤੂੰ ਹੀ ਟਿਕਣ ਦਿੰਦੇ ਤੇ ਨਾ ਮੈਨੂੰ ਉਹ ਟਿਕਣ ਦਿੰਦੀ, ਜੇ ਮੈਂ ਉਹਨੂੰ ਬੁਲਾਉਂਦੀ ਤੇ ਮੈਨੂੰ ਪੁੱਠਾ ਸਿੱਧਾ ਬੋਲਦੀ ਆ।
ਲੈ ਆ ਲੈਣ ਦੇ ਇੱਥੇ ਇਹਨਾਂ ਨੂੰ, ਮੈਂ ਪੁੱਛਦੀ ਆ ਨਾ ਕਿੰਨਾ ਝੂਠ ਬੋਲਦੇ ਆ। ਮੈਂ ਸਗੋਂ ਕਹਿੰਦੀ ਨਹੀਂ ਕੁਛ। ਆਹੋ ਜੀ, ਹੁਣ ਚਾਹ ਕਿਹਾ ਵਾ ਤੇ ਉਹਨਾਂ ਨੂੰ ਪਤਾ ਨਹੀਂ ਵੀ ਵੱਡੇ ਦੀ ਰਿਸਪੈਕਟ ਕਰਨੀ ਆ। ਤੁਸੀਂ ਚਾਹ ਕਿਹਾ ਤੇ ਚਾਹ ਬਣਾਉਂਦੇ ਕਿਉਂ ਨਹੀਂ?
ਆਂਹਦੀ ਨਹੀਂ, ਆਂਹਦੀ ਉਹਨੂੰ ਵੀ ਕਹਿ ਦਿਆ ਕਰੋ। ਮੈਂ ਕਿਹਾ ਉਹ ਨਵੀਂ ਸਵੀਂ ਆਈ, ਮੈਂ ਨਹੀਂ ਉਹਨੂੰ ਕਹਿਣਾ।
ਤੇ ਮੰਮੀ ਜੀ, ਮੈਂ ਚਾਹ ਬਣਾ ਦਿੰਨੀ ਆ, ਨੇਲ ਪੇਂਟ ਮੈਂ ਬਾਅਦ ਚ ਲਾ ਦੂੰ ਤੁਹਾਨੂੰ।
ਨਹੀਂ ਨਹੀਂ, ਤੂੰ ਨਹੀਂ ਬਣਾਉਣੀ, ਤੂੰ ਤਾਂ ਐਵੇਂ ਸੋਹਣੀ ਬੜੀ ਬਣ ਠਣ ਕੇ ਰਿਹਾ ਕਰ। ਸਾਲ ਡੇਢ ਸਾਲ ਇਹਨੂੰ ਵੀ ਮੈਂ ਵਿਹਲੀ ਰੱਖਿਆ ਹੀ ਸੀ, ਇਹ ਆਪਣੇ ਦਿਲ ਭੁੱਲ ਗਈ ਆ ਤੇ ਹੁਣ ਤੇਰੇ ਨਾਲ ਸ਼ਰੀਕੇ ਕਰਦੀ ਆ।
ਕਿਹੜੀ ਬਣਾ ਕੇ ਦੇਣ ਲੱਗੀ ਸਾਂ ਮੈਂ ਵੀ, ਉੱਤੋਂ ਉੱਤੋਂ ਪਖੰਡ ਜਿਹੇ ਕਰਦੀ।
ਕੀ ਹੋਇਆ ਪ੍ਰੀਤ?
ਕੁਛ ਨਹੀਂ ਮੰਮੀ ਜੀ, ਤਾਂਹ ਹੋ ਕੇ ਬਹਿ ਜਾ ਮੈਂ ਹਾਂ।
ਬਹਿ ਜਾ,
ਉੱਥੇ ਬੈਠਾ ਨਹੀਂ ਜਾਂਦਾ ਸੀ ਜੀ ਤੇ। ਲੈ ਮੈਂ ਸਾਦਾ ਇਦਾਂ ਲਾ ਦੇਣੀ।
ਨਹੀਂ, ਬਹਿ ਜਾ, ਬਹਿ ਜਾ। ਆ ਵੇ ਕਿੱਡਾ ਸੋਹਣਾ ਰੰਗ ਈ, ਇਹ ਕਿੱਥੋਂ ਲਿਆਂਦਾ ਤੂੰ?
ਏਦਾਂ ਹੀ ਮੰਮੀ ਜੀ, ਜਦੋਂ ਮੈਂ ਜਾਂਦੀ ਆ ਨਾ, ਫਿਰ ਲੈ ਆਉਂਦੀ ਹੁੰਦੀ ਆ।
ਅੱਛਾ, ਅੱਛਾ।
ਜਿਹੜੀ ਮੈਂ ਇੱਕ ਵਾਰੀ ਲਾ ਲਾਂ ਨਾ, ਫਿਰ ਮੇਰਾ ਜੀ ਨਹੀਂ ਕਰਦਾ ਤੇ ਫਿਰ ਮੈਂ ਉਹ ਦੀਦੀ ਨੂੰ ਦੇ ਦਿੰਦੀ ਹੁੰਦੀ ਆ।
ਲੈ ਲੈਂਦੀ ਆ?
ਹਾਂ, ਉਹ ਲੈ ਲੈਂਦੇ, ਉਹਨਾਂ ਨੂੰ ਬੜਾ ਪਤਾ ਲੱਗਦਾ ਵਾ ਨਵੀਂ ਆ ਕਿ ਪੁਰਾਣੀ ਆ।
ਅੱਛਾ।
ਉਹਨਾਂ ਤੇ ਮੈਨੂੰ ਲੱਗਦਾ ਕੁਛ ਲਾਇਆ ਲੂਇਆ ਹੀ ਨਹੀਂ ਜਦੋਂ ਦੇ ਵਿਆਹੇ ਹੋਏ ਆਏ ਆ।
ਨਹੀਂ, ਮੈਂ ਬਥੇਰਾ ਕੁਛ ਲਿਆ ਲਿਆ ਦਿੱਤਾ ਵਾ, ਕਿਤੇ ਲਾਉਣ ਦਾ ਚੱਜ ਨਹੀਂ ਨਾ ਹੈਗਾ, ਉੱਥੇ ਬੰਦਾ ਕਰੇ ਕੀ?
ਅੱਛਾ।
ਹਾਂ, ਇਹ ਕਿੱਡੀ ਸੋਹਣੀ ਗੱਲਾਂ ਲੱਗਦੀ ਹੈ।
ਮੰਮੀ ਜੀ, ਏਦਾਂ ਲਾ ਕੇ ਰੱਖਿਆ ਕਰੋ, ਸੋਹਣੇ ਲੱਗਦੇ ਹੱਥ।
ਮੈਂ ਹੁਣ ਆਨੀ ਆ, ਉਮਰ ਲੰਘਦੀ ਜਾਂਦੀ, ਕੀ
ਲੈ, ਉਮਰ ਕਿੱਥੇ ਲੰਘਦੀ ਜਾਂਦੀ ਹੈ ਜੇ?
ਹਾਂ, ਲੋਕੀ ਮੈਂ ਕਿਹਾ ਗੱਲਾਂ ਕਰਨਗੇ ਵੀ ਨੂੰਹਾਂ ਦੇ ਨਾਲ ਹੀ ਫੱਬੀ ਰੱਬੀ ਰਹਿੰਦੀ।
ਨਹੀਂ ਮੰਮੀ ਜੀ, ਤੁਹਾਨੂੰ ਮੈਂ ਲਾਈਟ ਜਿਹੀ ਲਾ ਕੇ ਦੇਣ ਡਈ ਆ, ਤਾਂ ਤੁਹਾਨੂੰ ਮੈਂ ਲਾਈਟ ਲਾ ਕੇ ਦੇਣ ਡਈ ਨਾ ਕਿ ਤੁਹਾਨੂੰ ਪਤਾ ਵੀ ਬਾਹਰ ਅੰਦਰ ਜਾਣਾ ਹੁੰਦਾ ਤੁਸੀਂ।
ਹਾਂ, ਨਹੀਂ, ਉਹ ਤੇ ਮੇਰੇ ਗੁਆਂਢੀਆਂ ਘਰੇ ਭੋਗ, ਮੈਂ ਤੇ ਗੁਆਂਢੀਆਂ ਘਰੇ ਭੋਗ ਤੇ ਜਾਣਾ ਸੀ, ਉਹਨਾਂ ਖੁਸ਼ੀ ਦਾ ਪਾਠ ਨਹੀਂ ਧਰਾਇਆ?
ਹਾਂਜੀ।
ਤੇ ਉੱਧਰ ਜਾਣਾ ਤੇ ਮੈਂ ਕਿਹਾ ਲੋਕੀ ਗੱਲਾਂ ਨਾ ਕਰਨ, ਕਿੱਡੀ ਨਹੁੰ ਪਾਲਿਸ਼ ਲਾਈ ਫਿਰਦੀ ਹੈ।
ਲੈ ਮੰਮੀ ਜੀ, ਫਿਰ ਕੀ, ਉਹਨਾਂ ਖੁਸ਼ੀ ਦਾ ਹੀ ਧਰਾਇਆ ਵਾ।
ਉਦਾਂ ਹੀ ਵੇਖ ਵੇਖ ਕੇ ਸੜਦੇ ਆ।
ਇੱਥੇ ਤੇ ਸੇਕ ਹੀ ਬੜਾ ਪੈਣ ਡਿਆ, ਮੈਂ ਅੰਦਰ ਚੱਲੀ ਆ। ਮੰਮੀ ਜੀ, ਆ ਨਾ ਤੁਸੀਂ ਆਪੇ ਲਾ ਲਓ, ਮੈਨੂੰ ਤਾਂ ਬਹੁਤ ਗਰਮੀ ਲੱਗਣ ਦੀ।
ਹਾਏ ਹਾਏ, ਨਹੀਂ, ਇੱਕ ਹੱਥ ਤੇ ਪੂਰਾ ਕਰ ਜਾ, ਲਾ ਦੇ ਹਾਂ ਮਾਸਾ ਵੀ, ਕਿੱਡੀ ਸੋਹਣੀ ਲਾਉਣ ਡਈ ਵੇ ਤੂੰ, ਲਾ ਦੇ, ਲਾ ਦੇ।
ਮੰਮੀ ਜੀ, ਇੱਥੇ ਸੇਕ ਬੜਾ ਪੈਣ ਡਿਆ ਵਾ, ਮੇਰੀ ਸਕਿਨ ਖਰਾਬ ਹੋ ਜਾਣੀ।
ਹਾਏ ਹਾਏ, ਨੀ ਮੈਂ ਵਾਧੂ ਟੂਪਾਂ ਲਿਆ ਦੂੰ ਵੰਨ ਸਵੰਨੀਆਂ ਡਾਕਟਰਾਂ ਕੋਲੋਂ, ਤੇਰੀ ਸਕਿਨ ਕਿੱਥੋਂ ਮੈਂ ਖਰਾਬ ਹੋਣ ਦੇਣੀ।
ਨਹੀਂ ਮੰਮੀ ਜੀ, ਮੈਂ ਆਪੇ ਲੈ ਆਊਂ, ਤੁਸੀਂ ਮੈਨੂੰ ਪੈਸੇ ਦੇ ਦਿਓ, ਤੁਹਾਨੂੰ ਨਹੀਂ ਪਤਾ ਲੱਗਣਾ।
ਲੈ, ਪਤਾ ਕਿਉਂ ਨਹੀਂ, ਮੈਂ ਵੀ ਆਪਣੀ ਜਵਾਨੀ ਚ ਵਾਧੂ ਵਾਰੀ ਲਾਉਂਦੀ ਰਹੀ।
ਅੱਛਾ।
ਹੋਰ ਮੈਂ ਤੇ ਆਪ ਬਥੇਰੀਆਂ ਲਾਉਂਦੀ ਰਹੀ ਹਾਂ। ਸੋਹਣੀ ਲੱਗ ਗਈ ਹੈ। ਲੈ ਮੈਂ ਉਹਨੂੰ ਵੇਖਾਂ ਕੀ ਕਰਨ ਡਈ ਹੈ।
ਜਾ ਮੰਮੀ ਜੀ, ਨਾਲੇ ਨਾ ਮੈਂ ਚੱਲੀ ਅੰਦਰ, ਤੇ ਤੁਸੀਂ ਨਾ ਜਦੋਂ ਚਾਹ ਬਣ ਜਾਏਗੀ ਨਾ, ਤੇ ਦੀਦੀ ਨੂੰ ਕਹੋ ਮੈਨੂੰ ਚਾਹ ਦੇ ਆਉਣਗੇ ਅੰਦਰ।
ਹਾਂ ਹਾਂ, ਤੂੰ ਬਹਿ ਜਾ, ਕੋਈ ਨਹੀਂ। ਤੇ ਨਾਲੇ ਇਹ ਬਣਾਊਗੀ ਚਾਹ, ਇਹਨੂੰ ਕੀ ਹੋਇਆ? ਇਹਨੇ ਕੀ ਕਰਨਾ ਸਾਰਾ ਦਿਨ ਇੱਥੇ ਘਰ?
ਹਾਂਜੀ, ਨਾਲੇ ਉਹਨਾਂ ਨੂੰ ਕਹੋ ਕਿ ਵਧੀਆ ਚਾਹ ਬਣਾਉਣ, ਲਾਚੀ ਲੂਚੀ ਪਾ ਕੇ।
ਚੰਗਾ ਚੰਗਾ, ਬਦਾਮ ਵੀ ਪਵਾਉਂ ਨਾਲ ਤੇ ਉਹ ਜਿਹੜੇ ਹੁੰਦੇ ਉਹ ਛੁਹਾਰੇ।
ਤੇ ਮੰਮੀ ਜੀ, ਚਾਹ 'ਚ ਨਹੀਂ ਛੁਹਾਰੇ ਪਾਈ, ਦੁੱਧ 'ਚ ਪਾਈ ਦੇ।
ਉਹ ਨਹੀਂ, ਚਾਹ 'ਚ ਵੀ ਪਾ ਲਈਦੇ, ਅਸਰ ਹੀ ਚਾਹੀਦਾ ਵਾ, ਕਹਿੰਨੀ ਉਹਨੂੰ ਮੈਂ।
ਚਲੋ ਫਿਰ ਅੰਦਰ ਲੈ ਕੇ ਆ ਜਾਓ, ਮੈਂ ਚੱਲੀ ਆ। ਮੇਰੀ ਨੇਲ ਪੇਂਟ ਇੱਥੇ ਪਿਘਲ ਜਾਣੀ ਆ, ਇੰਨੀਆਂ ਮਹਿੰਗੀਆਂ ਨੇਲ ਪੇਂਟਾਂ ਮੇਰੀਆਂ।
ਚੰਗਾ ਚੰਗਾ।
ਚੱਲ ਉਹਨਾਂ ਨੂੰ ਵੀ ਆਖਿਆ ਕਰ ਵੀ ਬਾਹਰ ਨਿਕਲ ਆਉਣ ਕਿ ਤੂੰ ਕੱਲੀ ਲੱਗੀ ਰਹਿਣਾ।
ਕੀ ਕਰਨਾ ਬੀਬੀ ਹੁਣ, ਉਹ ਨਹੀਂ ਮੰਨਦੀ, ਮੰਮੀ ਨਹੀਂ ਆਂਦੀ ਉਹਨੂੰ, ਆਂਦੀ ਉਹ ਨਵੀਂ ਵਿਆਹੀ, ਉਹ ਫਲਾਣ, ਉਹਦੇ ਹੱਥ ਪੈਰ ਖਰਾਬ ਹੁੰਦੇ ਆ। ਮੈਨੂੰ ਕਹਿ ਛੱਡਦੀ ਆ, ਇੱਧਰ ਵੀ ਆ, ਉੱਧਰ ਵੀ, ਸਾਰਾ ਦਿਨ ਨਹੀਂ ਬਹਿਣ ਦਿੰਦੀ।
ਇਹ ਗੱਲ ਇਹ ਤੇ ਨਹੀਂ ਚਾਹੀਦਾ ਫਿਰ। ਇਹ ਤਰ੍ਹਾਂ ਤਾਂ ਬੁਰੇ ਲੱਗੀਦਾ।
ਇਹ ਤੇ ਮੰਮੀ ਵਾਸਤੇ ਚਾਹੀਦਾ ਨਾ, ਉਹਨੂੰ ਚਾਹੀਦਾ ਇੱਕੋ ਜਿਹਾ ਰੱਖਣਾ। ਹੁਣ ਜੇ ਮੰਮੀ ਸਰੀਕਾ ਕਰਦੀ ਨਾ, ਉਹਦੇ ਹੱਥ ਖਰਾਬ ਹੋ ਜਾਣਗੇ ਨਾ, ਉਹਦਾ ਇਹ ਹੋ ਜਾਊਗਾ।
ਆਹੋ, ਬਿਲਕੁਲ, ਉਹਦੇ ਹੱਥ ਛੱਡਿਆ ਉਹਦਾ ਸਭ ਕੁਝ ਖਰਾਬ ਹੋ ਜਾਏ।
ਚਾਹ ਮੰਗੀ ਸੀ ਤੇ ਚਾਹ ਨਹੀਂ ਬਣਾ ਕੇ ਲਿਆਈ, ਸਵੇਰ ਦਾ ਮਾਂਜਾ ਇੱਥੇ ਲਾਉਣ ਡਈ ਐ। ਇੱਕ ਥਾਂ ਚੁਰਨ ਚੁਰਨ ਲੱਗੀ ਹੋਈ ਆ।
ਜੇ ਮੰਮੀ ਪੈ ਜਾਂਦਾ ਖਲਾਰਾ, ਕਦੀ ਕਹਿ ਦਿੰਦੀ ਆ ਉੱਥੇ ਖਲਾਰਾ, ਕਦੀ ਕਹਿ ਦਿੰਦੀ ਆ ਉੱਥੇ ਖਲਾਰਾ, ਤੇ ਮੈਂ ਚੁੱਕਣਾ
ਚੱਲ ਡੰਗਰਾਂ ਚ ਪਾਥੀਆਂ ਸੁੱਕੀਆਂ ਵਾ, ਉਹਨਾਂ ਨੂੰ ਥੱਲ ਕੇ ਆ ਤੇ ਨਾਲੇ ਡੰਗਰਾਂ ਥੱਲੇ ਮਾਂਜਾ ਮਾਰ। ਚਾਹ ਮੈਂ ਹੁਣ ਕੋਈ ਨਹੀਂ, ਮੈਂ ਪ੍ਰੀਤ ਨੂੰ ਕਹਿੰਦੀ ਬਣਾ ਲੈਂਦੀ।
ਚਾਹ ਜੀ 1 ਘੰਟਾ ਨਹੀਂ ਹੋਇਆ ਪੀਤੀ ਨੂੰ।
ਚੱਲ, ਚੱਲ।
ਤੇ ਮੈਂ ਹੁਣ ਫੇਰ ਇਹ ਚਾਹ ਬਣਾ ਦਿਓ ਜੀ। ਫੇਰ ਆਖਣਾ ਦੁੱਧ ਕਿੱਥੇ ਚਲਾ ਗਿਆ ਸਾਰਾ ਵੀ।
ਆ ਗੋਭੀ ਕੌਣ ਲੈ ਕੇ ਆਇਆ? ਤੁਹਾਨੂੰ 20 ਵਾਰੀ ਆਖਿਆ ਸਪਰੇਆਂ ਵਾਲੀ ਗੋਭੀ ਨਾ ਮੰਗਾਇਆ ਮਰਿਆ ਕਰੋ, ਕਿਉਂ ਮੰਗਾਉਂਦੀਆਂ ਜੇ?
ਮੈਂ ਕਦੋਂ ਆਖਿਆ ਵਾ? ਮੈਂ ਤੇ ਮੰਗਾਈ ਨਹੀਂ ਐ। ਨੂੰਹ ਤੁਹਾਡੀ ਲਾਡਲੀ ਚਸਕੇ ਲਾਉਂਦੀ ਆਂਦੀ ਗੋਭੀ ਖਾਣੀ, ਉਹਨੂੰ ਪੁੱਛੋ।
ਉਹ ਨਹੀਂ ਆਂਦੀ, ਇਹ ਤੂੰ ਹੀ ਆਂਦੀ ਐ। ਤੇਰੀ ਜ਼ਬਾਨ ਕੁਛ ਨਾ ਕੁਛ ਮੰਗਦੀ ਰਹਿੰਦੀ, ਉਹਨੇ ਕਦੀ ਮੰਗਿਆ ਕੁਛ?
ਤੁਹਾਨੂੰ ਤੇ ਮੈਂ ਹੀ ਦਿਖਦੀ ਆ ਨਾ, ਉਹ ਤੇ ਤੁਹਾਨੂੰ ਦਿਖਦੀ ਨਹੀਂ ਆ, ਉਹ ਚੰਗੇ ਕੰਮਾਂ ਵਾਸਤੇ।
ਹੈਂ, ਮਹਿੰਗੇ ਭਾਅ ਦੀ ਅੰਦਰ 70-80 ਰੁਪਏ ਕਿਲੋ ਗੋਭੀ।
ਲੈ ਫੜ ਮਾਂਜਾ ਆਪਣਾ।
ਜਾਂਦੀ ਜਿਹੜੀ ਇੰਨੀ ਦਾਲ ਲਿਆਂਦੀ।
ਆ ਕਰ ਲੈ ਫੜ ਮਾਂਜਾ ਆਪਣਾ।
ਜੇ ਮੈਂ ਮਾੜਾ ਕਰ ਦਿੰਦੀ ਆ ਤੇ ਤਾਂ ਮਾੜਾ ਹੋ, ਚੰਗਾ ਵੀ ਕਰਾਂ ਉਹ ਵੀ ਮਾੜਾ, ਜੇ ਉਹ ਮਾੜਾ ਕਰ ਦਿੰਦੀ ਤਾਂ ਵੀ ਚੰਗਾ ਹੋ ਜਾਂਦਾ।
ਮੇਰੀ ਸੁਣ ਗੱਲ ਕੁੜੀਏ, ਤੂੰ ਬਹੁਤ ਬੋਲਣ ਲੱਗ ਪਈ ਆ, ਤੇਰੀ ਜ਼ਬਾਨ ਬੜੀ ਲੱਗ ਗਈ ਆ। ਇਹਨੂੰ ਕੰਟਰੋਲ 'ਚ ਕਰ, ਨਹੀਂ ਤਾਂ ਮੈਂ ਤੇਰੀ ਮਾਂ ਸੱਦ ਲੈਣੀ ਇੱਥੇ।
ਤੇ ਜੇ ਮੰਮੀ ਮੈਂ ਸਾਰਾ ਦਿਨ ਹੱਥ ਚਲਾ ਸਕਦੀ ਤੇ ਜੇ ਜ਼ਬਾਨ ਨਹੀਂ ਚਲਾ ਲਈ ਤੇ ਫਿਰ ਕੀ ਹੋ ਗਿਆ?
ਇਹਨੂੰ ਮੂੰਹ 'ਚ ਰੱਖਿਆ ਕਰ, ਇਹਨੂੰ ਬਾਹਰ ਨਾ ਇੰਨੀ ਕੱਢਿਆ ਕਰ। ਮਾਂ ਸੱਦ ਲੈਣੀ ਆ, ਫੇਰ ਮੈਂ ਤੇ ਫੇਰ ਆਖਾਂਗੀ ਮੇਰੀ ਮਾਂ ਨੂੰ ਉਲਾਮਾ ਦਿੱਤਾ ਵਾ।
ਆ ਵੇਖੋ, ਆ ਵੀ ਹੁਣ ਤੁਸੀਂ ਦਵਾ ਦਵ ਢਾਹ ਤੀ, ਹੁਣ ਤੱਕ ਵੀ ਇਹ ਹੁਣ ਕੌਣ, ਹੁਣ ਮੁੰਡੇ ਸਾਰਾ ਦਿਨ ਤੁਸੀਂ ਆਪਣਾ ਕੰਮ ਕਰਦੇ ਨਹੀਂ।
ਨਹੀਂ, ਮੈਂ ਢਾਉਣੀ ਨਹੀਂ, ਤੂੰ ਕਿਹੜੇ ਕੰਮ ਕਰ, ਹੈਂ? ਕੋਈ ਨਹੀਂ, ਉਹਨੇ ਵੀ ਕਰਨ ਲੱਗ ਪੈਣਾ, ਤੂੰ ਨਾ ਉਹਦੇ ਨਾਲ ਸ਼ਰੀਕੇ ਕਰਿਆ ਕਰ। ਮੈਂ ਆਹਨੀ ਹਜੇ ਨਵੀਂ, ਤਾਂ ਕਰਕੇ ਨਹੀਂ ਮੈਂ ਉਹਨੂੰ ਡਾਹੁੰਦੀ। ਤੈਨੂੰ ਨਹੀਂ ਮੈਂ ਸਾਲ ਭਰ ਵਿਹਲੀ ਰੱਖਿਆ ਸੀ?
ਮੰਮੀ ਤੁਸੀਂ ਕਰ ਲਿਆ ਕਰੋ ਬਾਹਰ ਦਾ, ਮੈਂ ਘਰ ਦਾ ਸਾਰਾ ਕਰਦੀ
ਵੇਖ ਪੰਮੋ, ਤੂੰ ਕਰਦੀ ਐ ਗੁੱਸਾ, ਤੈਨੂੰ ਨਹੀਂ ਮੈਂ ਸਾਲ ਵਿਹਲੀ ਰੱਖਿਆ, ਦੱਸ ਦੇ।
ਕਿਤੇ 10ਵੇਂ ਦਿਨ ਤੁਸੀਂ ਮੈਨੂੰ ਕਹਿ ਤਾ ਦਵਾ ਦਵ ਉਹ ਕਰ, ਉਹ ਫਲਾਨਾ ਕੰਮ ਕਰ, ਸਾਰਾ ਸਾਰਾ ਕੰਮ ਤੇ ਮੈਂ ਕਰਦੀ ਰਹੀ। ਹੁਣ ਤਾਂ ਮਹੀਨੇ 'ਚ ਮੇਰਾ ਚੂੜਾ ਵੀ ਸਾਰਾ ਖਰਾਬ ਹੋ ਗਿਆ। ਮੈਨੂੰ ਵਿਹਲੀ ਕਿੱਥੇ ਤੁਸੀਂ?
ਮੈਂ ਸਾਡੇ ਕੰਮ ਨਾਲ ਨਹੀਂ ਚੂੜਾ ਖਰਾਬ ਹੋਇਆ। ਹਾਂ ਸੁੱਕੇ ਆ ਉਤਰੀਆਂ ਚੁੰਨੀਆਂ ਨਵੀਆਂ ਹੀ ਉੱਤੇ ਲੈ ਲੈ ਗਵਾਈ ਜਾਂਦੀ, ਬੰਦਾ ਕਾਟਨ ਦੀ ਚੁੰਨੀ ਲੈਂਦਾ ਹੈ। ਤੇ ਨਵੀਂ ਮੁੜ ਕੇ ਆਖੂਗੀ ਮੇਰੇ ਕੋਲ ਆਹ ਲੀੜਾ ਨਹੀਂ ਹੈਗਾ ਤੇ ਮੇਰੇ ਕੋਲ ਆਹ ਲੀੜਾ ਨਹੀਂ ਹੈਗਾ। ਮੇਰੀ ਸੁਣ ਗੱਲ, ਮੈਂ ਚੱਲੀ ਘਰ ਨੂੰ, ਮਾਂਜਾ ਮਾਰ ਕੇ ਤੇ ਥਾਂ ਧੋ ਕੇ ਤੇ ਸਾਰੀ ਫਰਸ਼ ਡੰਗਰਾਂ ਥੱਲੋਂ ਧੋ ਕੇ ਤੇ ਫੇਰ ਆਵੀਂ।
ਤੇ ਮੇਰੀ ਵੀ ਮੰਮੀ ਚਾਹ ਘੁੱਟ ਬਣਾ ਲਿਓ ਨਾ, ਪੀ ਕੇ ਤੇ ਬਣਾ ਕੇ ਰੱਖ।
ਨਹੀਂ, ਬਣਾ ਦਾਂਗੇ, ਬਣਾ ਦਾਂਗੇ, ਮੈਨੂੰ ਪਤਾ ਤੈਨੂੰ ਚਾਹ ਦਾ ਜਿਹੜਾ ਨਸ਼ਾ ਤੈਨੂੰ ਅਮਲਾ ਕੁੱਤਾ ਰਹਿੰਦਾ ਨਾ, ਬਣਾ ਦੂੰਗੀ ਤੇਰੀ।
ਤੇ ਪਾਣੀ ਪੂਣੀ ਸਾਫ਼ ਕਰ ਲੈਣ, ਚਾਹ ਚੂ ਵਾਲੇ ਪ੍ਰੀਤ ਨੂੰ ਆਖਿਓ, ਲੰਮੇ ਪਈ ਸਵੇਰ ਦੀ।
ਮੈਂ ਤਾਂ ਨਹੀਂ ਉਹਨੂੰ ਨਿਆਣੀ ਨੂੰ ਆਖਣਾ, ਤੂੰ ਆਖਣਾ ਤੇ ਆਖ ਲਈ।
ਦੱਸੋ ਵੀ ਚਾਹ ਪੀ ਕੇ ਤੇ ਗਲਾਸ ਮੇਰੇ ਦੇ ਕੇ ਸੁੱਟ ਗਏ। ਮੈਂ ਇੱਕ ਬੰਨੇ ਮੈਂ ਇੱਕ ਮੁੱਕੀ ਚੁੱਕ ਲਿਆ, ਦੂਜੀ ਤੇ ਆ ਮੇਰੇ
ਕੰਮ ਸੋਹਣਾ ਵਾਲਾ ਕਰਕੇ ਆਵੀਂ, ਆ ਫਰਸ਼ ਫੁਰਸ਼ ਧੋ ਕੇ ਸਾਰੀ।
ਨਾ ਤੇ ਚਿਪਸ ਲਾ ਆਉਂਦੀ, ਪੱਥਰ ਲਾ ਆਉਂਦੀ ਹੈ। ਜਿੱਦਾਂ ਦੀ ਹੈਗੀ ਹੁਣ ਉਦਾਂ ਦੀ, ਸਾਰੀ ਦਿਹਾੜੀ ਮੈਂ ਇੱਥੇ ਕੁੱਚਾ ਕੁਚਾਈ ਕਰ ਰੱਖਾਂ ਕਿਤੇ। ਮੁੱਕਦੀ ਗੱਲ ਇਹੀ ਆ ਕਿ ਤੈਨੂੰ ਮੰਜੇ ਤੇ ਬਹਿਣ ਨਹੀਂ ਦੇਣਾ।
ਇਹ ਵੀ ਕੰਮ ਲੱਗੀਆਂ ਤੇ ਮੈਂ ਆਪੇ ਇਹਨਾਂ ਨੂੰ ਘੱਟ ਦਿਖਾਂ। ਵਿਹਲੀਆਂ ਬੈਠੀਆਂ ਸਾਰੀ ਦਿਹਾੜੀ ਮੈਂ ਹੀ ਦਿਖਣਾ। ਚੱਲ ਦੂਜੀ ਆਊ, ਅਸੀਂ ਰਲ ਮਿਲ ਕੇ ਇਹਨੇ ਕਰ ਲਿਆ ਕਰਾਂਗੇ, ਸਾਥ ਹੋਊ ਤੇ ਚੱਲ ਇਹਨੂੰ ਵੀ ਸਬਕ ਸਿਖਾਵਾਂਗੀ। ਹੁਣ ਮੈਨੂੰ ਕੀ ਪਤਾ ਸੀ, ਹੈਂ? ਕੋਈ ਨਹੀਂ, ਉਹ ਵੀ ਜਿਹੜੀ ਤੇਰੀ ਮਗਰ ਲੱਗੀ ਬੈਠੀ ਆ, ਉਹ ਵੀ ਚਾਰ ਕੁ ਦਿਨ ਇਹਨੇ ਰੱਖਣੀ ਆ। ਬਾਅਦ ਚ ਉਹਨੂੰ ਪਤਾ ਲੱਗੂ ਜਦੋਂ ਤੇਰਾ ਸੁਭਾਅ ਕਿੱਦਾਂ ਦਾ ਹੈ। ਮੰਮੀ ਜੀ, ਮੰਮੀ ਜੀ ਕਰਦੀ ਫਿਰਦੀ ਆ। ਮੰਮੀ ਜੀ ਦਾ ਇਹਨੂੰ ਸਾਲ ਹੋ ਲੈਣ ਦੇ, ਕੀ ਪਤਾ ਲੱਗਦਾ, ਫਿਰ ਮੈਂ ਪੁੱਛੂੰਗੀ। ਹੈਂ? ਮੈਨੂੰ ਤੱਤੀਆਂ ਤਵੀਆਂ ਚੜ੍ਹਾ ਛੱਡਦੀਆਂ ਦੋਵੇਂ ਜਾਣੀਆਂ ਰਲ ਕੇ। ਚੰਗੀ ਭਲੀ ਆ ਆਉਂਦੀ ਸੀ ਇਹ ਵੀ ਮੇਰੇ ਜੋਗਾ, ਮੇਰੇ ਤੇ ਲੱਕ ਵੀ ਇੰਨਾ ਦੁਖਦਾ, ਮੇਰੇ ਤੋਂ ਠਾਮ ਨਹੀਂ ਹੋਇਆ ਜਾਂਦਾ। ਜੇ ਕਿਤੇ ਇਹਨੂੰ ਆਹਨੀ ਆ ਵੀ ਚੱਲ ਦਵਾਈ ਲਿਆ ਦੇ ਮੈਨੂੰ, ਦਵਾਈ ਲੈ ਆਈਏ, ਇਹਦਾ ਆਂਹਦਾ ਉਹ ਨਹੀਂ ਖਾਂਦੇ ਘਰੋਂ ਨਾ ਜੀ, ਤਾਂ ਉਹ ਸਾਰੇ ਦਿਨ ਮੇਮ ਅੰਦਰ ਲੰਮੇ ਪੈ ਰਹਿੰਦੇ। ਇਹ ਆਖ ਦਿੰਦਾ ਮੈਂ ਕੰਮ ਪੱਥਰ ਤੇ ਮੇਰਾ ਕੋਈ ਫਿਕਰ ਹੀ ਨਹੀਂ ਕਿ ਦਵਾਈ ਵੀ ਲਿਆ ਕੇ ਦੇਣੀ, ਖੋਤਿਆਂ ਨੂੰ ਕੰਮ ਨੂੰ ਲੱਗੀ ਰਹਿ। ਕੋਈ ਦਵਾਈ ਬੂਟੀ ਲਿਆ ਦੇ। ਲੱਗ ਗਿਆ। ਲੰਮੇ ਪੈ ਕੇ ਰਹਿੰਦੀ, ਨਾਲ ਚਾਹ ਪੀਣੀ।
ਦੀਦੀ ਜੀ, ਕੀ ਹੋ ਗਿਆ ਕੰਮ?
ਹੋ ਗਿਆ ਕੰਮ, ਆਵੇ ਆਉਣ ਹੀ ਲੱਗੀ। ਚਾਹ ਬਣੀ ਆ?
ਨਹੀਂ, ਆਓ ਨਾ, ਮੰਮੀ ਕਹਿੰਦੇ ਸੀ ਕਿ ਉਹ ਸਾਰੀਆਂ ਪਾਥੀਆਂ ਲਾਹ ਕੇ ਨਾ ਤੇ ਥੱਲ ਕੇ ਤੇ ਧੁੱਪੇ ਰੱਖ ਦੋ ਅੱਜ।
ਨਾ ਆਓ ਨਾ, ਕੱਲ੍ਹ ਨੂੰ ਆਉਣਾ ਮੈਂ। ਇੱਥੇ ਮੇਰਾ ਮੰਜਾ ਲਿਆ ਦੇ, ਇੱਥੇ ਸਾਰਾ ਦਿਨ ਬੈਠੀ ਰਹਿੰਦੀ ਆ। ਤੇ ਉਧਰ ਨੂੰ ਆਈ ਤਾਂ ਮੈਂ ਬਹੂੰਗੀ ਇੱਥੇ ਸਾਰਾ ਦਿਨ। ਇੱਥੇ ਡੰਗਰਾਂ ਨੇ ਕਦੀ ਉਹ ਡੰਗਰ ਨੇ ਗੋਹਾ ਕਰਤਾ, ਕਦੀ ਉਹਨੇ, ਉਹ ਸਾਰਾ ਕੰਮ ਕਰਦੀ ਰਹਿੰਦੀ ਆ।
ਮੇਰੇ ਤੇ ਕਾਹਲੀ ਗੁੱਸਾ ਕਰਦੇ? ਮੈਂ ਥੋੜੀ ਕਿਹਾ, ਜੋ ਮੈਨੂੰ ਮੰਮੀ ਨੇ ਕਿਹਾ ਮੈਂ
ਜਦੋਂ ਲੰਗਰ ਦਾ ਟਾਈਮ ਹੋ ਜਾਊਗਾ ਉਦੋਂ ਆ ਜਾਊਂਗੀ, ਜਦੋਂ ਲਾਹੁਣੀਆਂ ਹੋਈਆਂ। ਮੈਨੂੰ ਕੱਲ੍ਹ ਨੂੰ ਕਹਾਂ ਬਹਿਣ ਦੇਣਾ ਰਲ ਮਿਲ ਕੇ। ਚਾਹ ਬਣਾਈ ਰੱਖੀ ਹੈ ਮੇਰੀ?
ਚਾਹ ਵੀ ਹੈਗੀ ਹੈ ਤੁਹਾਡੀ। ਮੇਰੀ ਗੱਲ ਤੇ ਸੁਣ ਲਓ। ਮੰਮੀ ਕਹਿੰਦੇ ਕਿ ਧੁੱਪ ਮਸਾਂ ਹੀ ਚੜ੍ਹੀ ਹੈ ਤੇ ਸਾਰੀਆਂ ਪਾਥੀਆਂ ਲਾਹ ਕੇ ਨਾ ਧੁੱਪੇ ਸੁੱਕਣੇ ਪਾ ਕੇ ਇਹਨਾਂ ਨੂੰ ਉਹ ਕਰਕੇ ਨਾ ਤੋੜ ਕੇ ਟੋਟੇ ਕਰਕੇ ਤੇ ਫਿਰ ਰੱਖ ਕੇ ਆਇਓ। ਉਦਾਂ ਨਾ ਆ ਜਾਇਓ, ਤੁਹਾਨੂੰ ਪਤਾ ਫਿਰ ਮੰਮੀ ਫਿਰ ਗਲ ਪੈਣਗੇ ਤੁਹਾਡੇ, ਫਿਰ ਤੁਸੀਂ ਆਖਣਾ ਮੈਨੂੰ।
ਮੇਰਾ ਵੀ ਜੀ ਕਰਦਾ ਕਿ ਮੰਮੀ ਹੋਵੇ, ਉਹਦੇ ਵੀ ਟੋਟੇ ਕਰ ਕੇ ਆ ਜਾਂਦੀ, ਉਹਦੇ ਵੀ ਟੋਟੇ ਕਰ ਦਿੰਦੀ। ਹੈਂ, ਕੱਲ੍ਹ ਨੂੰ ਕਹਿੰਦੀ ਨੂੰ। ਐ ਪ੍ਰੀਤ, ਮੇਰੀ ਗੱਲ ਸੁਣੀਂ।
ਹਾਂਜੀ ਦੀਦੀ।
ਮੈਂ ਮੈਨੂੰ ਪਾਣੀ ਲਿਆ ਦੇ, ਇੱਥੇ ਹੀ ਲਿਆ ਦੇ, ਉੱਥੇ ਗਈ ਤੇ ਫਿਰ ਰੌਲਾ ਪਾਊਗੀ ਬੁੱਢੀ। ਇੱਥੇ ਮੈਨੂੰ ਚਾਹ ਲਿਆ ਦੇ, ਮੈਂ ਚਾਹ ਪਾਣੀ ਪੀ ਕੇ ਮੈਂ ਫਿਰ ਲੱਗ ਪੈਂਦੀ, ਮੇਰਾ ਲੱਕ ਬੜਾ ਹੀ ਦੁਖਣ ਡਿਆ।
ਨਹੀਂ ਦੀਦੀ, ਤੁਸੀਂ ਇੰਜ ਕਰੋ ਨਾ, ਕੰਮ ਕਰਕੇ ਘਰੇ ਹੀ ਆ ਜਾਓ, ਮੈਂ ਤੇ ਪਾ ਕੇ ਰੱਖੀ ਹੋਈ ਆ।
ਲੈ ਪ੍ਰੀਤ, ਤੈਨੂੰ ਵੀ ਮੇਰੇ ਤੇ ਤਰਸ ਨਹੀਂ ਆਉਂਦਾ? ਸਾਰਾ ਦਿਨ ਮੈਂ ਕੰਮ ਲੱਗੀ ਰਹਿੰਦੀ ਆ, ਕਿ ਤੂੰ ਵੀ ਤਰਸ ਕਰ ਲਿਆ ਕਰ।
ਮੈਨੂੰ ਨੀ ਦੀਦੀ ਤਰਸ ਤੁਰਸ ਆਉਂਦਾ ਕਿਤੇ। ਕੰਮ ਹੀ ਆ, ਫਿਰ ਕੀ, ਘਰ ਦੇ ਕੰਮ ਕਰਦੇ ਹੋ, ਕਿਹੜਾ ਬਾਹਰ ਦਾ ਕਰਦੇ ਹੋ?
ਲੈ ਪ੍ਰੀਤ, ਤੂੰ ਵੀ ਫਿਰ ਕੋਲੋਂ ਕਰ ਲਿਆ ਕਰ ਘਰ ਦਾ ਕੰਮ, ਫਿਰ ਕੀ, ਤੂੰ ਵੀ ਤਾਂ ਘਰ ਦਾ ਹੀ ਕਰਨਾ ਵਾ।
ਚਾਹ ਬਣਾ ਕੇ ਆਈ ਹਾਂ, ਸਾਰੇ ਭਾਂਡੇ ਮਾਂਜ ਕੇ ਆਈ ਹਾਂ, ਹੋਰ ਦੱਸੋ ਮੈਂ ਕੀ ਕਰਾਂ?
ਆਹੋ, ਜਿਹੜੀ ਚੀਜ਼ ਨੂੰ ਜੀ ਕੀਤਾ ਉਹ ਕਰ ਲਿਆ ਕੰਮ। ਹੁਣ ਮੈਨੂੰ ਚਾਹ ਤੇ ਲਿਆ ਦੇ, ਫੇਰ ਹੀ ਮੈਂ ਕੰਮ ਕਰਨ ਲੱਗੂੰਗੀ।
ਲਿਆ ਦੇਣੀ ਚਾਹ।
ਮੈਂ ਸਬਜ਼ੀ ਸੁਬਜ਼ੀ ਵੇਖ ਲਿਓ, ਮੰਮੀ ਨੂੰ ਵੀ ਕਹਿ ਦਿਓ ਵੀ ਕੀ ਕਰਨਾ, ਕੋਈ ਚੀਰ ਚੂਰ ਕੇ ਰੱਖ ਲਓ। ਉੱਤੋਂ ਤੇ 3 ਵੱਜ ਗਏ, ਮੈਨੂੰ ਨਾ ਕਿਤੇ ਸਾਹ, ਮੈਂ ਆਖਿਆ ਚੱਲ ਅੱਧਾ ਘੰਟਾ ਚਾਹ ਪੀ ਕੇ ਥੋੜੀ ਰੈਸਟ ਕਰ ਲਈ। ਉੱਤੇ ਹੀ ਸੀ।
ਗੋਭੀ ਤੇ ਤੁਸੀਂ ਚਾਵਾਂ ਨਾਲ ਮੰਗਾ ਲਈ, ਹੁਣ ਮੈਂ ਉੱਤੇ ਟੁੱਕ ਟੁੱਕ ਲੱਗੀ।
ਲੈ ਪ੍ਰੀਤ, ਮੰਮੀ ਤੇ ਅੱਗੇ ਰੌਲਾ ਪਾਉਂਦੀ, ਗੋਭੀ ਤੇ ਤੂੰ ਮੰਗਾਈ ਆ, ਮੈਂ ਤੇ ਊਂ ਹੀ ਨਹੀਂ ਮੰਗਾਈ ਗੋਭੀ ਤੇ ਮੈਂ ਊਂ ਹੀ ਨਹੀਂ
ਮੈਂ ਨਹੀਂ ਮੰਗਾਈ, ਉਹ ਭਾਈ ਆਇਆ, ਮੈਨੂੰ ਨਹੀਂ ਪਤਾ ਕਿੰਨੇ ਲਈ, ਨਾ ਮੈਂ ਲਈ ਆ। ਮੈਂ ਨਹੀਂ ਤੁਹਾਨੂੰ ਪਤਾ।
ਲੈ ਦੱਸ ਹੁਣ ਗੋਭੀ ਕੌਣ ਲੈ ਗਿਆ, ਮੈਨੂੰ ਤੇ ਇਹ ਨਹੀਂ ਪਤਾ ਕੁਛ ਨਹੀਂ ਆ। ਮੇਰਾ ਫੋਨ ਵੀ ਆਉਣ ਡਿਆ, ਚੁੱਕ ਲੈਨੀ, ਇਹਨੇ ਤੇ ਰੌਲਾ ਹੀ ਪਾਉਂਦੀ ਰਹਿਣਾ। ਮੰਮੀ ਦੀ ਤੇ ਆਦਤ ਹੀ ਹੈ, ਸਾਰਾ ਦਿਨ ਰੌਲਾ ਪਾਈ ਜਾਣਾ।
ਮੰਮੀ ਜੀ, ਉਹ ਨਹੀਂ ਮੇਰੀ ਗੱਲ ਗੁੱਲ ਸੁਣਦੇ ਤੇ ਗਾੜੀਓਂ ਪੈਂਦੇ ਆ, ਉਲਟ ਜਵਾਬ ਦਿੰਦੇ, ਮੇਰੇ ਕੋਲ ਨਹੀਂ ਕਿਹਾ ਜਾਂਦਾ ਵੀ ਕਹਿ ਲਿਆ ਕਰੋ।
ਕੀ ਆਂਦੀ ਆ?
ਜੇ ਮੈਂ ਇਹਨਾਂ ਨੂੰ ਚਾਹ ਦਾ ਕਿਹਾ ਤੇ ਮੈਨੂੰ ਕਹਿੰਦੇ ਇੱਥੇ ਹੀ ਫੜਾ ਜਾ, ਜੇ ਮੈਂ ਪਾਥੀਆਂ ਦਾ ਕਿਹਾ ਤੇ ਕਹਿੰਦੇ ਮੈਂ ਵਿਹਲੀ ਹਾਂ।
ਤੇ ਤੂੰ ਚਾਹ ਦਫਾ ਉੱਥੇ ਕਰ ਆਉਣੀ ਸੀ, ਆਪੇ ਕੰਮ ਕਰਦੀ ਰਹਿੰਦੀ।
ਮੰਮੀ ਜੀ, ਮੇਰੇ ਕੋਲ ਨਹੀਂ ਘੜੀ ਮੁੜੀ ਉੱਧਰ ਜਾਇਆ ਜਾਂਦਾ। ਪਹਿਲਾਂ ਤੁਸੀਂ ਮੈਨੂੰ ਕਿਹਾ ਚਾਹ ਬਣਾ ਦੇ, ਜੇ ਮੈਂ ਚਾਹ ਬਣਾ ਦਿੱਤੀ ਤਾਂ ਹੁਣ ਮੈਂ ਥਾਂ ਥਾਂ ਤੇ ਵੰਡਦੀ ਫਿਰਾਂ ਉਹਨਾਂ ਨੂੰ?
ਨਹੀਂ ਦੇ ਆਉਣੀ ਸੀ ਨਹੀਂ ਉੱਥੇ ਘੁੱਟ, ਇੱਥੇ ਘਰੇ ਆ ਗਈ ਫੇਰ ਇਹਨੇ ਕਿੰਨਾ ਚਿਰ ਨਹੀਂ ਜਾਣਾ।
ਆ ਫੋਨ ਦੀਦੀ ਦਾ ਪਿਆ ਵਾ ਇੱਥੇ।
ਆਹੋ, ਇੱਥੇ ਇਹਨੇ ਕਿੰਨਾ ਚਿਰ ਨਹੀਂ ਜਾਣਾ, ਉੱਥੇ ਤੇ ਆਪੇ ਕੰਮ ਲੱਗੀ ਰਹੂਗੀ ਤੇ ਚਾਹ ਹੀ ਘੁੱਟ ਦੇਣੀ ਆ।
ਮੈਨੂੰ ਪਹਿਲਾਂ ਤੁਸੀਂ ਦੱਸੋ ਚਾਹ ਪੀਣੀ ਕਿ ਨਹੀਂ ਪੀਣੀ?
ਮੇਰੀ ਤੇ ਲਿਆ ਘੁੱਟ, ਜਾ ਲਿਆ।
ਹਾਂ, ਮੈਂ ਕੋਈ ਪਖੰਡ ਹੁੰਦੇ ਆਪੇ ਆਣ ਕੇ ਪੀ ਲੈਣਗੇ ਜਦੋਂ ਜੀ ਕਰੂਗਾ।
ਇਹ ਵੀ ਕਿਉਂ, ਇਹ ਤੇ ਵਿਹਲੀ ਅੱਕੀ, ਇਹ ਵਿਹਲੀ ਅੱਕੀ ਰਹਿੰਦੀ ਹੈ, ਨਾ ਕੋਈ ਕੰਮ ਨਾ ਧੰਦਾ। ਕੰਮ ਤੇ ਸਾਰਾ ਦਿਨ ਉਹ ਕਰਦੀ ਰਹਿੰਦੀ ਹੈ। ਉਹਨੂੰ ਵੀ ਖੋਤਿਆਂ ਤਰ੍ਹਾਂ ਡਾਹ ਛੱਡਿਆ, ਇਹ ਵਿਹਲੀ ਅੱਕੀ ਰਹਿੰਦੀ ਹੈ।
ਆ ਲਓ ਮੰਮੀ ਜੀ ਚਾਹ।
ਚਾਹ, ਇਹ ਕੀ ਤਰੀਕਾ ਚਾਹ ਫੜਾਉਣ ਦਾ ਪ੍ਰੀਤ?
ਹੋਰ ਕੀ ਕਰਾਂ ਮੰਮੀ ਜੀ, ਟਰੇ 'ਚ ਲੈ ਕੇ ਆਵਾਂ? ਮੈਂ ਟਰੇ ਹੋਰ ਗੰਦੀਆਂ ਕਰਦੀ ਰਵਾਂ ਦੱਸ ਹੁਣ ਮੈਂ ਇੰਨੇ ਭਾਂਡੇ ਮਾਂਜੇ, ਕਿੰਨੀ ਭੰਡੋੜ ਪਈ ਹੋਈ।
ਚੱਲ ਉਹਨੂੰ ਦੇ ਆ ਚਾਹ, ਕੰਮ ਲੱਗੀ ਰਹੂਗੀ, ਆਪਣੀਆਂ ਪਾਥੀਆਂ ਪੂਥੀਆਂ ਥੱਲੀਆਂ ਜਾਣਗੀਆਂ, ਜਾ ਦੇ ਆ।
ਮੇਰੇ ਕੋਲ ਨੀ ਜਾ ਜਾਂਦਾ, ਮੈਂ ਚੱਲੀ ਲੰਮੇ ਪੈਣ ਲੱਗੀ ਅੰਦਰ, ਜਦੋਂ ਨੂੰ ਜੀ ਕਰੂਗਾ ਆਪੇ ਆਣ ਕੇ ਪੀ ਲੈਣਗੇ।
ਹਾਏ ਹਾਏ, ਆ ਚਾਹ ਬਣਾਈ, ਕਿਸੇ ਕੰਮ ਦੀ ਚਾਹ ਨਹੀਂ ਬਣਾਈ। ਪੰਮੋ ਚਾਹ ਸਵਾਦ ਬਣਾਉਂਦੀ ਆ। ਮੈਨੂੰ ਲੱਗਦਾ ਵਾ ਇਹਨੂੰ ਕੋਈ ਕੰਮ ਹੀ ਨਹੀਂ ਆਉਂਦਾ, ਇਹਦੀ ਮਾਂ ਨੇ ਵੀ ਇਹਨੂੰ ਕੱਖ ਨਹੀਂ ਸਿਖਾਇਆ ਲੱਗਦਾ ਵਾ। ਮੇਰਾ ਤੇ ਇਰਾਦਾ ਵਾ ਕਿਤੇ ਏਦਾਂ ਇਹਨੂੰ ਭੂਏ ਚੜਾਉਂਦੀ ਚੜਾਉਂਦੀ ਕਿਤੇ ਜ਼ਿਆਦਾ ਹੀ ਨਾ ਚੜਾ ਲਾਂ ਇਹਨੂੰ ਵੀ ਕੰਮੇ ਮੈਂ ਡਾਹ ਹੀ ਦਿੰਦੀ ਹਾਂ। ਕਿਤੇ ਇਹ ਨਾ ਆਖਾਂ ਸਾਲ ਰੈਸਟ ਕਰਾ, ਸਾਲ ਸਾਲ ਮੁੜ ਕੇ ਇਹ ਕੰਮ ਹੀ ਨਾ ਕਰੇ, ਮੇਰੀਆਂ ਹੀ ਜੁੱਤੀਆਂ ਤੇ ਮੇਰੇ ਸਿਰ 'ਚ ਵੱਜ ਜਾਣ ਤੇ ਕੀ ਫਾਇਦਾ। ਇਹਨੂੰ ਵੀ ਕੰਮ ਡਾਹਿਆ ਹੀ ਕਰਦੀ ਆ। ਆਹ ਤੇਰੀ ਚਾਹ ਬਣਾਈ ਪੰਗਲ ਪਾਣੀ, ਉਹ ਸਾਰਾ ਕੰਮ ਕਰਦੀ, ਰੋਟੀ ਪਾਣੀ ਵੀ ਸੋਹਣਾ ਕਰਦੀ ਆ ਉੱਦਾਂ ਤੇ, ਪਰ ਇਹਨੇ ਤੇ ਜ਼ਿਆਦਾ ਹੀ ਕੰਮ ਖਰਾਬ ਕਰ ਦੇਣਾ। ਕੋਈ ਨਹੀਂ, ਇਹਨੂੰ ਪਿਆਰ ਨਾਲ ਤੇ ਹੌਲੀ ਹੌਲੀ ਕੰਮ ਕਰਨਾ ਮੈਂ ਡਾਹੁੰਦੀ ਇਹਨੂੰ ਵੀ। ਕਿੱਧਰ ਤੁਰੀ ਆਉਣੀ ਹੈ?
ਮੇਰਾ ਫੋਨ ਵੱਜਣ ਡਿਆ ਮੰਮੀ, ਮੈਨੂੰ ਆਵਾਜ਼ਾਂ ਆਉਂਦੀਆਂ ਇੱਕ ਫੋਨ।
ਕਿਤੇ ਫੋਨ 2 ਮਿੰਟ ਬਾਅਦ ਚ ਵੀ ਗੱਲ ਹੋ ਜੂਗੀ, ਜਿਹਨੂੰ ਕਿਤੇ ਲੋੜ ਹੋਊ ਬਾਅਦ ਚ ਵੀ ਕਰ ਲੂ। ਕੰਮ ਕਰ ਲਾ, ਧੁੱਪ ਨਿਕਲੀ, ਧੁੱਪ ਚਲ ਗਈ ਤੇ ਪਾਥੀਆਂ ਨਹੀਂ ਸੁੱਕਣੀਆਂ।
ਮੇਰੇ ਵਾਸਤੇ ਵੀ ਮੈਂ ਨਹੀਂ ਮਹੀਨਾ ਸੂਰਜ ਵੀ ਨਾ ਨਿਕਲੇ, ਮੈਂ ਵੀ ਕਿਤੇ ਘੜੀ ਰੈਸਟ ਕਰ ਲਾਂ, ਇੱਕ ਤਾਂ ਰੱਬ ਵੀ ਖੱਤੇ ਪਿਆ ਵਾ ਹੈਂ। ਅੱਜ ਮੇਰੀ ਤਸਵੀਰ ਵੀ ਨਹੀਂ ਠੀਕ।
ਮੈਂ ਤੈਨੂੰ ਕਦੀ ਪਾਥੀਆਂ ਦਾ ਕਿਹਾ ਵਾ? ਅੱਜ ਤੇ ਧੁੱਪ ਨਿਕਲਣ ਕਰਕੇ ਤੈਨੂੰ ਮੈਂ ਪਾਥੀਆਂ ਦਾ ਕਹਿ ਦਿੱਤਾ।
ਤੇ ਹੁਣ ਚਾਹ ਤੇ ਮੈਂ ਪੀ ਜਾ ਮੰਮੀ, ਜਦੋਂ ਪਈ ਹੋਗੀ ਫਿਰ ਪੀਣੀ ਆ। ਹੈਂ, ਚਾਹ ਵੀ ਮੇਰੀ ਬਈ ਤੇ ਬਈ ਹੋ ਜਾਣੀ। ਜੀ ਮੈਂ ਉਹਨੂੰ ਆਖਿਆ ਫੜਾਇਆ, ਉਹ ਮੈਡਮ ਆਂਦੀ ਮੈਂ ਨਹੀਂ ਫੜਾ ਸਕਦੀ। ਦੱਸ ਜੇ ਏਡੀ ਦੂਰ ਗਈ ਤੇ ਤੂੰ ਚਾਹ ਵੀ ਤੇ ਹੱਥ ਖਲਾ ਪੀ ਲੈਣੀ ਚਾਹ ਮੈਂ, ਫੋਨ ਵੀ ਤੇ ਵੇਖਣਾ ਨਾ ਕਿਹਦਾ ਆਉਂਦਿਆ ਸੀ।
ਉੱਠ ਕੇ ਜਾ। ਲੈ ਲੈ ਵੇਖ ਲੈ ਹੁਣ ਤੇ ਜਾ ਚਾਹ ਪੀ ਕੇ ਤੇ ਜਾ ਛੇਤੀ ਥਾਂ ਲਿਆ।
ਪਿੰਡੋਂ ਆਉਣਾ ਵੀ ਸੀ ਮੇਰਾ ਫੋਨ।
ਉੱਠ ਜਾ, ਫੜ ਲੈ ਫੋਨ, ਪਾ ਲਾ ਜੱਫੀ ਇਹਨੂੰ ਜਿਹੜੀ ਪਾਉਣੀ, ਜੱਫੀ ਜਿਹੜੀ ਇਹਨੂੰ ਪਾਉਣੀ। ਇੱਕ ਤੇ ਤੁਸੀਂ ਇਹਦੇ ਕੋਲੋਂ ਉਦਰੀਆਂ ਰਹਿੰਦੀਆਂ, ਅੱਗ ਲੱਗੇ ਫੋਨਾਂ ਨੂੰ ਕਿਤੇ 24 ਘੰਟੇ ਇਹਨਾਂ ਨੇ ਚਿੰਬੜੀਆਂ ਰਹਿੰਦੀਆਂ।
ਆਪ ਮੰਮੀ ਤੁਸੀਂ ਪ੍ਰੀਤ ਫੜ ਕੇ ਐਂ ਭਾਵੇਂ ਸਾਰਾ ਦਿਨ ਹੀ ਇਹਦਾ ਲੌਕ ਖੋਲਦੇ, ਸਾਰਾ ਦਿਨ ਹੀ ਲੱਗੇ ਰਹੋ, ਤੇ ਜਦੋਂ ਮੈਂ ਵੇਲਾ ਟੀਵੀ ਸਾਰਾ ਦਿਨ ਤੁਸੀਂ ਵੇਖਦੇ ਰਹਿੰਦੇ, ਕਿਤੇ ਉੱਠਦੇ ਨਹੀਂ, ਕਿਤੇ ਰੱਬ ਦਾ ਨਾਂ ਨਹੀਂ।
ਜਾਣੀ ਮਾਸਾ ਤੇਲ ਲਿਆ, ਕਿੱਦਾਂ ਦੇ ਪੈਰਾਂ ਪੂਰਾਂ ਦੇ ਖੁਸ਼ਕੀ ਆਈ ਲਾਈ ਕੇ।
ਤੁਸੀਂ ਐਂ ਕਰਿਆ ਕਰੋ, ਸਾਰਾ ਦਿਨ ਵਿਹਲੇ ਰਹਿੰਦੇ, ਘਰ ਦੀ ਸੁੱਖ ਸ਼ਾਂਤੀ ਮੰਨ ਲਿਆ ਕਰੋ, ਕਿਤੇ ਰੱਬ ਦਾ ਨਾਂ ਹੀ ਲੈ ਲਿਆ ਕਰੋ।
ਲੈਣੀ ਆ ਮੈਂ ਬਥੇਰਾ, ਜਾ ਤੇਲ ਫੜ ਕੇ ਲਿਆ, ਖੁਸ਼ਕੀ ਕਿੰਨੀ ਆਈ ਪੈਰਾਂ ਨੂੰ ਮਾਸਾ ਲਾਵਾਂ।
ਸ਼ਾਮ ਸਵੇਰੇ ਹੁਣ ਤੇਲ ਵੀ ਦੱਸ ਮਾਰ ਵੀ ਦਊਂਗੀ ਤੇ।
ਆ ਵੀ ਕਿੱਦਾਂ ਵੇ। ਚਾਹ ਮਾਰਦੀ ਤੇ ਬੜੀ ਬੜੀ ਕਰਮਾਂ ਵਾਲੀ ਧੀ ਆ, ਜਾ ਉੱਠ।
ਨਹੀਂ ਤੇ ਨਾਲੇ ਪ੍ਰੀਤ ਨੂੰ ਕਹੋ ਸਾਰਾ ਦਿਨ ਇੰਨਾ ਕੰਮ ਤੇ ਕਰਾ ਲਿਆ ਕਰੋ ਉਹਦੇ ਕੋਲੋਂ।
ਚੱਲ ਕੋਈ ਨਹੀਂ, ਤੇਰੇ ਨਾਲ ਹੋਰ ਗੱਲ ਆ ਮੇਰੀ, ਜਾ ਲਿਆ ਫੜ ਕੇ ਤੇਲ ਇੱਥੇ ਲਾਵਾਂ ਮੈਂ ਵੀ, ਕਿੱਡੀ ਖੁਸ਼ਕੀ ਜੀ ਆਈ ਪੈਰਾਂ ਨੂੰ।
ਪਹਿਲਾਂ ਤਾਂ ਮੈਂ ਚਾਹ ਪੀਣੀ ਹੈ। ਖੁਸ਼ਕੀ ਨੂੰ ਮੇਰੇ ਆਪ ਦੇ ਗੋਹਾ ਲੱਗਾ ਪਿਆ ਪੈਰਾਂ ਨੂੰ ਤੇ ਖੁਸ਼ਕੀ ਨੂੰ ਆਏਗਾ। ਪਤਾ ਨਹੀਂ ਗਾਂਹ ਗਾਂਹ ਬੁੱਢੇ ਬਾਰੇ ਦੀ ਸ਼ਕੀਨੀ ਕਿੱਧਰ ਨੂੰ ਜਾਣੀ, ਇਹ ਨਾ ਸੁਧਰੀ ਬੁੱਢੀ, ਸਾਰੇ ਲੋਕ ਸੁਧਰ ਗਏ।
ਲਿਆਈ ਲਿਆਈ, ਉਹ ਜਿਹੜੀ ਟੂਪਾ ਜਿਹੀ ਲਾਉਂਦੇ ਜੇ ਜਾਂ ਪੈਰਾਂ ਲਾਉਣ ਵਾਲੇ, ਜੇ ਉਹ ਹੋਈ ਤਾਂ ਉਹ ਲੈ ਆਵੀਂ।
ਜਿੰਨੀ ਤੇਰੇ ਗਲ 'ਚ ਪਹਿਲਾਂ ਫਾਹ ਹੈ, ਸਿਵਿਆਂ 'ਚ ਲੱਤਾਂ ਵੀ ਸਿਵਿਆਂ 'ਚ।
ਆਹ।
ਨਾ ਇਹਨੂੰ ਤੇਲ ਕਿਤੇ ਬੁੱਢੇ ਬਾਰੇ ਵੀ ਨਹੀਂ ਇਹਨੂੰ ਚੈਨ ਹੈਗਾ।